ਜਦੋਂ ਵੀ ਅਸੀਂ ਕਦੇ ਬੱਸ ਦੇ ਵਿੱਚ ਸਫ਼ਰ ਕਰਦੇ ਹਾਂ ਤੇ ਕਈ ਵਾਰੀ ਬੱਸ ਦੇ ਵਿੱਚ ਸੀਟ ਨਾ ਮਿਲਣ ਕਰਕੇ ਸਾਨੂੰ ਖੜ੍ਹੇ ਹੋ ਕੇ ਸਫ਼ਰ ਕਰਨਾ ਪੈਂਦਾ ਹੈ। ਪਰ ਕੀ ਤੁਸੀਂ ਕਦੇ ਅਜਿਹਾ ਸੋਚਿਆ ਹੈ ਕਿ ਜਹਾਜ਼ ਦੇ ਵਿੱਚ ਵੀ ਅਜਿਹੀ ਆਪਸ਼ਨ ਮਿਲ ਸਕਦੀ ਹੈ ਕਿ ਸਾਨੂੰ ਸੀਟ ਨਾ ਮਿਲੇ ਤਾਂ ਅਸੀਂ ਖੜ੍ਹੇ ਹੋ ਕੇ ਸਫ਼ਰ ਕਰ ਸਕੀਏ? ਪਰ ਹਾਂ, ਇਹ ਜਿਹੜੀ ਗੱਲ ਹੈ ਸੁਣਨ ਦੇ ਵਿੱਚ ਅਟਪਟੀ ਜ਼ਰੂਰ ਲੱਗ ਰਹੀ ਹੋਏਗੀ ਤੁਹਾਨੂੰ, ਪਰ ਕੁਝ ਸਮੇਂ ਬਾਅਦ ਇਹ ਪੋਸੀਬਲ ਹੋਏਗਾ, ਕਿਉਂਕਿ ਕੁਝ ਏਅਰਲਾਈਨਜ਼ ਇੱਦਾਂ ਦੀ ਸਕੀਮ ਲੈ ਕੇ ਆ ਰਹੀਆਂ ਨੇ ਕਿ ਤੁਸੀਂ ਘੱਟ ਟਿਕਟ ਦੇ ਨਾਲ ਜਹਾਜ਼ ਦੇ ਵਿੱਚ ਖੜ੍ਹੇ ਹੋ ਕੇ ਸਫ਼ਰ ਕਰ ਸਕੋਗੇ। ਕਿਸ ਤਰ੍ਹਾਂ ਇਹ ਪੋਸੀਬਲ ਹੋਏਗਾ, ਜਾਣਦੇ ਹਾਂ। ਲੰਬੀ ਦੂਰੀ ਦੀ ਯਾਤਰਾ ਲਈ ਜਹਾਜ਼ ਸਭ ਤੋਂ ਤੇਜ਼ ਤੇ ਸਭ ਤੋਂ ਸੁਰੱਖਿਅਤ ਸਾਧਨ ਮੰਨਿਆ ਜਾਂਦਾ ਹੈ। ਹਾਲਾਂਕਿ ਕਈ ਵਾਰ ਕੁਝ ਇੰਸੀਡੈਂਟ ਹੋ ਜਾਂਦੇ ਨੇ, ਪਰ ਫਿਰ ਵੀ ਲੰਬੀ ਦੂਰੀ ਦੇ ਲਈ ਜਹਾਜ਼ ਨੂੰ ਸੁਰੱਖਿਅਤ ਮੰਨਿਆ ਜਾਂਦਾ ਹੈ। ਪਰ ਇਹਨਾਂ ਦੀਆਂ ਟਿਕਟਾਂ ਦੀ ਕੀਮਤ ਜ਼ਿਆਦਾ ਹੋਣ ਦੇ ਕਾਰਨ ਕਈ ਲੋਕਾਂ ਦਾ ਜਹਾਜ਼ ਦਾ ਝੂਟਾ ਲੈਣ ਦਾ ਸੁਪਨਾ ਸੁਪਨਾ ਹੀ ਰਹਿ ਜਾਂਦਾ ਹੈ। ਕੁਝ ਲੋਕ ਪੈਸੇ ਬਚਾਉਣ ਤੇ ਆਪਣੀ ਮੰਜ਼ਿਲ ਤੇ ਛੇਤੀ ਪਹੁੰਚਣ ਲਈ ਬੱਸਾਂ 'ਚ ਵੀ ਖੜ੍ਹੇ ਹੋ ਕੇ ਸਫ਼ਰ ਕਰਨ ਲਈ ਰਾਜ਼ੀ ਹੋ ਜਾਂਦੇ ਨੇ। ਕਿਵੇਂ ਹੋਵੇਗਾ ਜੇਕਰ ਜਹਾਜ਼ਾਂ 'ਚ ਵੀ ਖੜ੍ਹੇ ਹੋ ਕੇ ਸਫ਼ਰ ਕਰਨ ਦੀ ਆਪਸ਼ਨ ਮਿਲ ਜਾਵੇ? ਇਸੇ ਸੋਚ ਨੂੰ ਲੈ ਕੇ ਯੂਰਪ ਦੀਆਂ ਕੁਝ ਘੱਟ ਲਾਗਤ ਵਾਲੀਆਂ ਏਅਰਲਾਈਨਾਂ ਦੋ ਹਜ਼ਾਰ ਛੱਬੀ ਤੋਂ ਆਪਣੇ ਜਹਾਜ਼ਾਂ ਦੇ ਵਿੱਚ ਖੜ੍ਹੇ ਹੋ ਕੇ ਯਾਤਰਾ ਕਰਨ ਦੀ ਯੋਜਨਾ ਬਣਾ ਰਹੀਆਂ ਨੇ। ਇਹ ਨਵੀਆਂ ਸੀਟਾਂ, ਜਿਨ੍ਹਾਂ ਨੂੰ ਸਕਾਈ ਰਾਈਡਰ ਦੋ ਪੁਆਇੰਟ ਜ਼ੀਰੋ ਕਿਹਾ ਜਾਂਦਾ ਹੈ, ਇਟਾਲੀਅਨ ਕੰਪਨੀ ਦੇ ਵੱਲੋਂ ਡਿਜ਼ਾਈਨ ਕੀਤੀਆਂ ਜਾਣਗੀਆਂ। ਇਹ ਸੀਟਾਂ ਇੱਕ ਸਾਈਕਲ ਸਟੈਂਡ ਵਰਗੀਆਂ ਦਿਸਦੀਆਂ ਨੇ, ਜੋ ਜਹਾਜ਼ ਦੇ ਫਰਸ਼ ਅਤੇ ਛੱਤ ਦੇ ਨਾਲ ਜੁੜੀਆਂ ਹੁੰਦੀਆਂ ਨੇ ਤੇ ਇਹਨਾਂ ਦੇ ਵਿੱਚ ਸੀਟ ਬੈਲਟ ਵੀ ਹੁੰਦੀ ਹੈ। ਯਾਤਰੀਆਂ ਨੂੰ ਲਗਭਗ ਪੰਤਾਲੀ ਡਿਗਰੀ ਦੇ ਕੋਣ ਤੇ ਖੜ੍ਹਾ ਰਹਿਣਾ ਪੈਂਦਾ ਹੈ, ਜਿਸ ਦੇ ਵਿੱਚ ਉਹਨਾਂ ਦੇ ਪੈਰਾਂ ਤੇ ਐਬਡੋਮੀਨਲ ਮਾਸਪੇਸ਼ੀਆਂ ਦੀ ਵਰਤੋਂ ਹੁੰਦੀ ਹੈ। ਇਹ ਸੀਟਾਂ ਹਲਕੀਆਂ ਨੇ ਅਤੇ ਆਮ ਸੀਟਾਂ ਨਾਲੋਂ ਕਾਫੀ ਘੱਟ ਥਾਂ ਘੇਰਦੀਆਂ ਨੇ, ਜਿਸ ਦੇ ਨਾਲ ਜਹਾਜ਼ ਦੇ ਵਿੱਚ ਆਮ ਨਾਲੋਂ ਵੀਹ ਫੀਸਦੀ ਵੱਧ ਯਾਤਰੀਆਂ ਨੂੰ ਬਿਠਾਇਆ ਜਾ ਸਕਦਾ ਹੈ। ਇਸ ਦੇ ਨਾਲ ਏਅਰਲਾਈਨ ਕੰਪਨੀਆਂ ਦਾ ਲਾਭ ਵਧੇਗਾ ਤੇ ਟਿਕਟਾਂ ਦੀਆਂ ਕੀਮਤਾਂ ਵੀ ਘਟ ਸਕਦੀਆਂ ਨੇ। ਇਹ ਸੀਟਾਂ ਖਾਸ ਤੌਰ ਤੇ ਦੋ ਘੰਟਿਆਂ ਜਾਂ ਉਸ ਤੋਂ ਘੱਟ ਸਮੇਂ ਦੀਆਂ ਉਡਾਣਾਂ ਲਈ ਬਣਾਈਆਂ ਗਈਆਂ ਨੇ। ਇਹ ਵੀ ਜਾਣਕਾਰੀ ਹੈ ਕਿ ਇਹ ਸੀਟਾਂ ਹਵਾਈ ਸੁਰੱਖਿਆ ਨਿਯਮਾਂ ਦੀ ਪਾਲਣਾ ਕਰਦੀਆਂ ਨੇ ਤੇ ਸਾਰੇ ਸੁਰੱਖਿਆ ਟੈਸਟ ਪਾਸ ਕਰ ਚੁੱਕੀਆਂ ਨੇ। ਹਾਲਾਂਕਿ ਅਜੇ ਤੱਕ ਕਿਸੇ ਵੀ ਏਅਰਲਾਈਨ ਨੇ ਇਹਨਾਂ ਸੀਟਾਂ ਨੂੰ ਆਪਣੇ ਜਹਾਜ਼ਾਂ ਦੇ ਵਿੱਚ ਫਿੱਟ ਕਰਨ ਦੀ ਪੁਸ਼ਟੀ ਨਹੀਂ ਕੀਤੀ ਹੈ। ਇਹ ਨਵੀਂ ਯੋਜਨਾ ਯਾਤਰੀਆਂ ਦੇ ਸਸਤੀ ਹਵਾਈ ਯਾਤਰਾ ਦੇ ਸੁਪਨੇ ਨੂੰ ਸਾਕਾਰ ਕਰ ਸਕਦੀ ਹੈ, ਪਰ ਇਸ ਦੇ ਨਾਲ ਯਾਤਰਾ ਦੀ ਸੁਵਿਧਾ ਅਤੇ ਆਰਾਮ ਤੇ ਵੀ ਪ੍ਰਭਾਵ ਪੈ ਸਕਦਾ ਹੈ। ਜਦੋਂ ਵੀ ਅਸੀਂ ਕਦੇ ਬੱਸ ਦੇ ਵਿੱਚ ਸਫ਼ਰ ਕਰਦੇ ਹਾਂ ਤੇ ਕਈ ਵਾਰੀ ਬੱਸ ਦੇ ਵਿੱਚ ਸੀਟ ਨਾ ਮਿਲਣ ਕਰਕੇ ਸਾਨੂੰ ਖੜ੍ਹੇ ਹੋ ਕੇ ਸਫ਼ਰ ਕਰਨਾ ਪੈਂਦਾ ਹੈ। ਪਰ ਕੀ ਤੁਸੀਂ ਕਦੇ ਅਜਿਹਾ ਸੋਚਿਆ ਹੈ ਕਿ ਜਹਾਜ਼ ਦੇ ਵਿੱਚ ਵੀ ਅਜਿਹੀ ਆਪਸ਼ਨ ਮਿਲ ਸਕਦੀ ਹੈ ਕਿ ਸਾਨੂੰ ਸੀਟ ਨਾ ਮਿਲੇ ਤਾਂ ਅਸੀਂ ਖੜ੍ਹੇ ਹੋ ਕੇ ਸਫ਼ਰ ਕਰ ਸਕੀਏ? ਪਰ ਹਾਂ, ਇਹ ਜਿਹੜੀ ਗੱਲ ਹੈ ਸੁਣਨ ਦੇ ਵਿੱਚ ਅਟਪਟੀ ਜ਼ਰੂਰ ਲੱਗ ਰਹੀ ਹੋਏਗੀ ਤੁਹਾਨੂੰ, ਪਰ ਕੁਝ ਸਮੇਂ ਬਾਅਦ ਇਹ ਪੋਸੀਬਲ ਹੋਏਗਾ, ਕਿਉਂਕਿ ਕੁਝ ਏਅਰਲਾਈਨਜ਼ ਇੱਦਾਂ ਦੀ ਸਕੀਮ ਲੈ ਕੇ ਆ ਰਹੀਆਂ ਨੇ ਕਿ ਤੁਸੀਂ ਘੱਟ ਟਿਕਟ ਦੇ ਨਾਲ ਜਹਾਜ਼ ਦੇ ਵਿੱਚ ਖੜ੍ਹੇ ਹੋ ਕੇ ਸਫ਼ਰ ਕਰ ਸਕੋਗੇ। ਕਿਸ ਤਰ੍ਹਾਂ ਇਹ ਪੋਸੀਬਲ ਹੋਏਗਾ, ਜਾਣਦੇ ਹਾਂ। ਲੰਬੀ ਦੂਰੀ ਦੀ ਯਾਤਰਾ ਲਈ ਜਹਾਜ਼ ਸਭ ਤੋਂ ਤੇਜ਼ ਤੇ ਸਭ ਤੋਂ ਸੁਰੱਖਿਅਤ ਸਾਧਨ ਮੰਨਿਆ ਜਾਂਦਾ ਹੈ। ਹਾਲਾਂਕਿ ਕਈ ਵਾਰ ਕੁਝ ਇੰਸੀਡੈਂਟ ਹੋ ਜਾਂਦੇ ਨੇ, ਪਰ ਫਿਰ ਵੀ ਲੰਬੀ ਦੂਰੀ ਦੇ ਲਈ ਜਹਾਜ਼ ਨੂੰ ਸੁਰੱਖਿਅਤ ਮੰਨਿਆ ਜਾਂਦਾ ਹੈ। ਪਰ ਇਹਨਾਂ ਦੀਆਂ ਟਿਕਟਾਂ ਦੀ ਕੀਮਤ ਜ਼ਿਆਦਾ ਹੋਣ ਦੇ ਕਾਰਨ ਕਈ ਲੋਕਾਂ ਦਾ ਜਹਾਜ਼ ਦਾ ਝੂਟਾ ਲੈਣ ਦਾ ਸੁਪਨਾ ਸੁਪਨਾ ਹੀ ਰਹਿ ਜਾਂਦਾ ਹੈ। ਕੁਝ ਲੋਕ ਪੈਸੇ ਬਚਾਉਣ ਤੇ ਆਪਣੀ ਮੰਜ਼ਿਲ ਤੇ ਛੇਤੀ ਪਹੁੰਚਣ ਲਈ ਬੱਸਾਂ 'ਚ ਵੀ ਖੜ੍ਹੇ ਹੋ ਕੇ ਸਫ਼ਰ ਕਰਨ ਲਈ ਰਾਜ਼ੀ ਹੋ ਜਾਂਦੇ ਨੇ। ਕਿਵੇਂ ਹੋਵੇਗਾ ਜੇਕਰ ਜਹਾਜ਼ਾਂ 'ਚ ਵੀ ਖੜ੍ਹੇ ਹੋ ਕੇ ਸਫ਼ਰ ਕਰਨ ਦੀ ਆਪਸ਼ਨ ਮਿਲ ਜਾਵੇ? ਇਸੇ ਸੋਚ ਨੂੰ ਲੈ ਕੇ ਯੂਰਪ ਦੀਆਂ ਕੁਝ ਘੱਟ ਲਾਗਤ ਵਾਲੀਆਂ ਏਅਰਲਾਈਨਾਂ ਦੋ ਹਜ਼ਾਰ ਛੱਬੀ ਤੋਂ ਆਪਣੇ ਜਹਾਜ਼ਾਂ ਦੇ ਵਿੱਚ ਖੜ੍ਹੇ ਹੋ ਕੇ ਯਾਤਰਾ ਕਰਨ ਦੀ ਯੋਜਨਾ ਬਣਾ ਰਹੀਆਂ ਨੇ। ਇਹ ਨਵੀਆਂ ਸੀਟਾਂ, ਜਿਨ੍ਹਾਂ ਨੂੰ ਸਕਾਈ ਰਾਈਡਰ ਦੋ ਪੁਆਇੰਟ ਜ਼ੀਰੋ ਕਿਹਾ ਜਾਂਦਾ ਹੈ, ਇਟਾਲੀਅਨ ਕੰਪਨੀ ਦੇ ਵੱਲੋਂ ਡਿਜ਼ਾਈਨ ਕੀਤੀਆਂ ਜਾਣਗੀਆਂ। ਇਹ ਸੀਟਾਂ ਇੱਕ ਸਾਈਕਲ ਸਟੈਂਡ ਵਰਗੀਆਂ ਦਿਸਦੀਆਂ ਨੇ, ਜੋ ਜਹਾਜ਼ ਦੇ ਫਰਸ਼ ਅਤੇ ਛੱਤ ਦੇ ਨਾਲ ਜੁੜੀਆਂ ਹੁੰਦੀਆਂ ਨੇ ਤੇ ਇਹਨਾਂ ਦੇ ਵਿੱਚ ਸੀਟ ਬੈਲਟ ਵੀ ਹੁੰਦੀ ਹੈ। ਯਾਤਰੀਆਂ ਨੂੰ ਲਗਭਗ ਪੰਤਾਲੀ ਡਿਗਰੀ ਦੇ ਕੋਣ ਤੇ ਖੜ੍ਹਾ ਰਹਿਣਾ ਪੈਂਦਾ ਹੈ, ਜਿਸ ਦੇ ਵਿੱਚ ਉਹਨਾਂ ਦੇ ਪੈਰਾਂ ਤੇ ਐਬਡੋਮੀਨਲ ਮਾਸਪੇਸ਼ੀਆਂ ਦੀ ਵਰਤੋਂ ਹੁੰਦੀ ਹੈ। ਇਹ ਸੀਟਾਂ ਹਲਕੀਆਂ ਨੇ ਅਤੇ ਆਮ ਸੀਟਾਂ ਨਾਲੋਂ ਕਾਫੀ ਘੱਟ ਥਾਂ ਘੇਰਦੀਆਂ ਨੇ, ਜਿਸ ਦੇ ਨਾਲ ਜਹਾਜ਼ ਦੇ ਵਿੱਚ ਆਮ ਨਾਲੋਂ ਵੀਹ ਫੀਸਦੀ ਵੱਧ ਯਾਤਰੀਆਂ ਨੂੰ ਬਿਠਾਇਆ ਜਾ ਸਕਦਾ ਹੈ। ਇਸ ਦੇ ਨਾਲ ਏਅਰਲਾਈਨ ਕੰਪਨੀਆਂ ਦਾ ਲਾਭ ਵਧੇਗਾ ਤੇ ਟਿਕਟਾਂ ਦੀਆਂ ਕੀਮਤਾਂ ਵੀ ਘਟ ਸਕਦੀਆਂ ਨੇ। ਇਹ ਸੀਟਾਂ ਖਾਸ ਤੌਰ ਤੇ ਦੋ ਘੰਟਿਆਂ ਜਾਂ ਉਸ ਤੋਂ ਘੱਟ ਸਮੇਂ ਦੀਆਂ ਉਡਾਣਾਂ ਲਈ ਬਣਾਈਆਂ ਗਈਆਂ ਨੇ। ਇਹ ਵੀ ਜਾਣਕਾਰੀ ਹੈ ਕਿ ਇਹ ਸੀਟਾਂ ਹਵਾਈ ਸੁਰੱਖਿਆ ਨਿਯਮਾਂ ਦੀ ਪਾਲਣਾ ਕਰਦੀਆਂ ਨੇ ਤੇ ਸਾਰੇ ਸੁਰੱਖਿਆ ਟੈਸਟ ਪਾਸ ਕਰ ਚੁੱਕੀਆਂ ਨੇ। ਹਾਲਾਂਕਿ ਅਜੇ ਤੱਕ ਕਿਸੇ ਵੀ ਏਅਰਲਾਈਨ ਨੇ ਇਹਨਾਂ ਸੀਟਾਂ ਨੂੰ ਆਪਣੇ ਜਹਾਜ਼ਾਂ ਦੇ ਵਿੱਚ ਫਿੱਟ ਕਰਨ ਦੀ ਪੁਸ਼ਟੀ ਨਹੀਂ ਕੀਤੀ ਹੈ। ਇਹ ਨਵੀਂ ਯੋਜਨਾ ਯਾਤਰੀਆਂ ਦੇ ਸਸਤੀ ਹਵਾਈ ਯਾਤਰਾ ਦੇ ਸੁਪਨੇ ਨੂੰ ਸਾਕਾਰ ਕਰ ਸਕਦੀ ਹੈ, ਪਰ ਇਸ ਦੇ ਨਾਲ ਯਾਤਰਾ ਦੀ ਸੁਵਿਧਾ ਅਤੇ ਆਰਾਮ ਤੇ ਵੀ ਪ੍ਰਭਾਵ ਪੈ ਸਕਦਾ ਹੈ।